ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਵੀਰ ਆਪਾਂ ਆਲੂ ਦੀ ਪੁਟਾਈ ਤੇ ਆਏ ਆ। LR ਦੀ ਪੁਟਾਈ ਲਾਈ ਹੋਈ ਆ ਮਾਛੀਵਾੜੇ ਏਰੀਏ 'ਚ। ਤੇ ਸਾਰਾ ਪਹਿਲਾਂ ਢੇਰੀਆਂ ਲੱਗਦੀਆਂ ਨੇ ਤੇ ਫਿਰ ਇਹ 'ਚ ਬਾਅਦ 'ਚ ਐਂਡ 'ਚ ਚੁਗਾਈ ਕਰਦੇ ਨੇ, ਬੋਰੀਆਂ ਭਰਦੇ ਨੇ। ਪਹਿਲਾਂ ਸਾਰਾ ਦਿਨ ਇਹ ਢੇਰੀਆਂ ਲਾ ਕੇ ਆਲੂ ਇਕੱਠਾ ਕਰਦੇ ਰਹਿੰਦੇ ਨੇ। LR ਦੀ ਫਸਟ ਪੁਟਾਈ ਲਵਾਈ ਆਪਾਂ ਨੇ ਇਹ ਤੇ 33 ਰੁਪਏ ਆਪਾਂ ਨੇ ਜ਼ਿਮੀਂਦਾਰ ਭਰਾ ਤੋਂ ਲਿਆ ਇਹ। ਤੇ ਆਲੂ ਦੀ ਅਪਡੇਟ ਆਪਾਂ ਦਿੰਦੇ ਰਹਾਂਗੇ। ਬਹੁਤ ਅਗੇਤਾ ਲਾਉਂਦੇ ਨੇ ਵੀਰੇ ਇਹ ਤੇ ਅਰਲੀ ਹੀ ਪੁਟਾਈ ਕਰ ਦਿੰਦੇ ਨੇ। ਤੇ ਇਹ ਤੋਂ ਬਾਅਦ ਇਹ ਕਣਕ ਵਗੈਰਾ ਲਾਉਂਦੇ ਨੇ ਉਰੇ। ਕੁਝ ਲੋਕ ਮੱਕੀ ਤਾਂ ਪਲਾਨ ਬਣਾ ਲੈਂਦੇ ਨੇ, ਨਹੀਂ ਬਰੋਕਲੀ ਵਗੈਰਾ ਲਾਉਂਦੇ ਨੇ ਕੰਪਨੀ ਦੀ, ਪੈਗਰੋ ਦੀ। ਤੇ ਕੁਝ ਲੋਕ ਆਪਣੀ ਗਾਜਰ ਵਗੈਰਾ ਦੇਖਣਾ, ਉਹ ਪਰਲੇ ਉੱਪਰਲੀ ਸਾਈਡ ਗਾਜਰ ਲੱਗੀ ਹੋਈ ਆ। ਕਿਸਾਨ ਭਰਾਵੋ, ਸਾਰੀ ਇਹ ਕੜੰਗਰ ਢੇਰ ਲਾ ਕੇ ਸਵੇਰ ਤੋਂ ਲੈ ਕੇ ਚੁਗਾਈ ਕਰਦੇ ਨੇ, ਬੇਲਾਂ ਦੇ ਨਾਲ ਹੀ ਪੁਟਾਈ ਕਰਦੇ ਨੇ। ਆਲਮੋਸਟ ਆਪਾਂ ਬੇਲਾਂ ਵਢਾ ਲੈਣੇ ਕੁਛ ਏਰੀਆ ਆਪਣਾ ਅਮਲੋਹ ਬੈਲਟ ਦਾ ਏਰੀਆ ਤਾਂ ਪਹਿਲਾਂ ਬੇਲਾ ਵਢਾਉਂਦਾ, ਫਿਰ ਨਾਲ ਦੀ ਨਾਲ ਚੁਗਾਈ ਕਰ ਦਿੰਦਾ, ਬੋਰੀਆਂ 'ਚ ਪਾ ਦਿੰਦਾ। ਪਹਿਲਾਂ ਮੋਸਟਲੀ ਗਰੇ ਲਾਉਂਦੇ ਨੇ, ਗਰਾ ਲਾ ਕੇ ਫੇਰ ਹੀ ਆਪਾਂ ਇਹ ਭਰਾਈ ਕਰਦੇ ਨੇ। ਤੇ ਹੁਣ ਇਹਨੇ ਬਸ ਭਰਾਈ ਸਟਾਰਟ ਕਰਤੀ ਬੋਰੀਆਂ। ਸਾਈਜ਼ ਦੀ ਗੱਲ ਕਰਦੇ ਹਾਂ ਤਾਂ ਸਾਈਜ਼ ਵੀਰੇ ਮੋਸਟਲੀ 30 mm ਤੋਂ ਲਾਸਟ 50 mm ਤੱਕ ਸਾਈਜ਼ ਬਣਿਆ, ਪਰ ਆਲੂ ਦੀ LR ਦੀ ਡਿਮਾਂਡ ਦੇ ਹੋਣ ਦੇ ਕਾਰਨ ਇਹ ਕੰਪਨੀਆਂ ਲੈ ਰਹੀਆਂ ਨੇ। ਸੈਂਪਲ ਓਕੇ ਤੀ, ਆਪਾਂ ਪੂਰੇ ਖੇਤ 'ਚ ਤੁਹਾਨੂੰ ਦਿਖਾਤਾ ਤੇ ਆਲੂ ਦਾ ਸਾਈਜ਼ ਵੀ ਦਿਖਾ ਦਿੰਦੇ ਆ। ਇਹ 50 mm ਤੱਕ ਸਾਈਜ਼ ਆਲਮੋਸਟ ਬਣ ਗਿਆ ਹੈ। ਤੇ ਜਿਹੜੀ ਆਪਣੀ ਇਹਦੇ ਨਾਲ ਡੀਲ ਹੋਈ ਆ ਉਹ 35 ਤੋਂ ਲੈ ਕੇ 50, 35 mm ਤੋਂ ਲੈਣਾ ਆਪਾਂ ਨੇ 50 mm ਤੱਕ ਤੇ ਪਲੱਸ ਜਿੰਨਾ ਮਰਜ਼ੀ ਹੋਵੇ। ਤੇ ਇਹਨਾਂ ਨੇ ਦੇਖਿਆ ਤੁਸੀਂ ਨੇ ਭਰਾਈ ਸਟਾਰਟ ਕਰਤੀ ਹੈ, ਛਾਂਟੀ ਕਰਨਗੇ। ਵਿੱਚੋਂ ਮਟੀਰੀਅਲ ਜੋ ਨੀਚੇ ਬਚਦਾ ਉਹ ਆਹ ਮਟੀਰੀਅਲ ਆ ਜਿਹੜਾ ਨੀਚੇ ਬਚਦਾ, ਬਾਕੀ ਚੁਗਾਈ ਹੋਊਗੀ ਸਾਰੀ। ਲੇਬਰ ਬਹੁਤ ਆ ਵੀਰੇ ਤੇ ਸਾਰੇ ਲੇਬਰ ਵਾਧੂ ਆ, ਇਸ ਕਰਕੇ ਇਹਨਾਂ ਏਰੀਏ ਵਿੱਚ ਲੇਬਰ ਦੀ ਪ੍ਰੋਬਲਮ ਨਹੀਂ ਆਉਂਦੀ। ਚੁਗਾਈ ਇੱਕਣੇ ਹੁੰਦੀ ਆ, ਜਿੱਥੇ ਮਰਜ਼ੀ ਘੁੰਮ ਲਓ, ਸਾਰੇ ਚੁਗਾਈ ਇੱਕਣੇ ਕਰਨਗੇ। ਤੇ ਅਮਲੋਹ ਬੈਲਟ 'ਚ ਚੁਗਾਈ ਨਾਲ ਦੀ ਨਾਲ LR ਦੀ ਹੁੰਦੀ ਆ। LR ਦਾ ਇਸ ਟਾਈਮ ਬਹੁਤ ਵਧੀਆ ਰੇਟ ਆ। ਜਿਸ ਕਿਸਾਨ ਵੀਰ ਨੇ ਆਪਾਂ ਨੂੰ ਆਲੂ ਦੇਣਾ ਹੋਵੇ ਆਪਾਂ ਜ਼ਰੂਰ ਲਵਾਂਗੇ। ਕੋਸ਼ਿਸ਼ ਕਰਾਂਗੇ ਪੇਮੈਂਟ ਕੈਸ਼ ਟੂ ਕੈਸ਼ ਕਰਨ ਦੀ। ਨੀਅਰ ਅਬਾਊਟ the company the payment ਹਫ਼ਤੇ 10 ਦਿਨ ਵਿੱਚ ਹੋ ਜਾਂਦੀ ਆ, ਪਰ ਅਰਲੀ ਕੈਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਨਾਲ ਦੀ ਨਾਲ। ਜਿਸ ਵੀਰ ਨੂੰ ਆਲੂ ਵਗੈਰਾ ਪੱਟਣਾ, ਉਹ ਆਪਣਾ ਕੰਟੈਕਟ ਕਰ ਸਕਦਾ। ਕੰਟੈਕਟ ਨੰਬਰ ਪਾ ਦਾਂਗੇ ਵੀਰੇ ਅੱਜ ਆਪ ਉੱਪਰ YouTube 'ਤੇ। ਇਹ ਬ੍ਰਦਰ ਆ, ਹੈਗਾ ਅਮਲੋਹ ਬੈਲਟ ਦੇ ਹੀ ਨੇ ਤੇ ਇਸ ਏਰੀਏ 'ਚ 2014 'ਚ ਆ ਗਏ ਇਹ, ਆਪਣਾ ਫਸਟ ਟਾਈਮ ਆਲੂ ਲਾਇਆ ਸੀ। ਤੇ ਆਪਾਂ ਉਸ ਨਾਲ ਗੱਲ ਕਰਵਾ ਵੀ ਦਿੰਦੇ ਹਾਂ ਵੀ ਫਸਟ ਟਾਈਮ ਇਹ ਆਪਣਾ ਇੱਧਰ ਆ ਕੇ 2000 ਇਸ ਏਰੀਏ 'ਚ 2014 'ਚ ਆ ਕੇ ਆਲੂ ਲਾਇਆ ਸੀ। ਸੁਖਵੀਰ ਵੀਰ, ਆਪਾਂ 2014 ਚ ਲਾਇਆ ਸੀ ਨਾ ਫਸਟ ਟਾਈਮ ਆਲੂ ਉਰੇ?
ਹਾਂਜੀ ਹਾਂ।
ਮੇਰੇ ਵੀਰ ਨੇ 2014 ਚ ਆ ਕੇ ਵੀਰੇ ਫਸਟ ਟਾਈਮ
2014 ਦੇ ਵਿੱਚ ਪਹਿਲੀ ਵਾਰੀ ਲਾਇਆ ਸੀ ਆਲੂ। ਉਸ ਟਾਈਮ ਸਾਰੇ ਜਣੇ ਕਹਿ ਰਹੇ ਸੀ, ਕਹਿੰਦੇ ਵੀ ਤੁਸੀਂ ਇੱਧਰ ਬੇਟ ਦੇ ਏਰੀਏ 'ਚ ਆ ਕੇ ਆਲੂ ਲਾ ਲਿਆ, ਵੀ ਇੱਥੇ ਆਲੂ ਬਣਨਾ ਨਹੀਂ ਕੁਝ, ਖਤਮ ਹੋ ਜੂ ਸਾਰਾ ਆਲੂ। ਤੇ ਪਰ ਆਪਾਂ ਨੇ ਫਿਰ ਵੀ ਕੋਸ਼ਿਸ਼ ਕੀਤੀ, ਬਹੁਤ ਵਧੀਆ ਰਿਹਾ ਉਪਰਾਲਾ। ਹੁਣ ਅੱਜ ਬੇਟ ਦਾ ਸਾਰਾ ਏਰੀਆ ਆਪਾਂ ਨੂੰ ਦੇ ਕੇ ਆਲੂ ਲਾ ਰਿਹਾ ਹੈਗਾ।
ਦੇਖੋ ਵੀਰੇ, ਮਿਹਨਤ ਕਰੀ ਹੈ ਵੀਰ ਨੇ ਤੇ ਇਹਦੇ ਦੇਖ ਦੇਖ ਕੇ ਲੋਕਾਂ ਨੇ ਆਲੂ ਲਾਇਆ ਉਰੇ। 2014 ਚ ਅਮਲੋਹ ਬੈਲਟ ਤੋਂ ਨੇ ਤੇ ਇਹਨਾਂ ਦਾ ਪਿਛੋਕੜ ਆ ਇਸ ਟਾਈਮ ਪਿੰਡ ਮੀਆਂਪੁਰ ਰੁੜਕੀ, ਉਹਦੇ ਸੈਂਟਰ 'ਚ ਰਹਿੰਦੇ ਨੇ। ਤੇ ਉੱਥੇ ਵੀ ਬ੍ਰਦਰ ਇੱਕ, ਉਹ ਵੀ ਆਲੂ ਲਾ ਰਿਹਾ, ਪਰ ਇਹਨੇ ਬੜੀ ਮਿਹਨਤ ਕੀਤੀ ਤੇ ਬੇਟ ਏਰੀਏ 'ਚ ਆ ਕੇ ਫਸਟ ਟਾਈਮ LR ਲਾਇਆ ਤੇ ਪ੍ਰੋਗਰੈਸ ਕਰੀ ਤੇ ਇਸ ਨੂੰ ਦੇਖ ਕੇ ਵੀਰੇ ਆ ਲੋਕਾਂ ਨੇ ਸਾਰੇ LR ਲਾਉਣ ਲੱਗ ਗਏ। ਤੇ ਵੀਰੇ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ ਤੇ ਵੀਡੀਓ ਨੂੰ ਫੋਲੋ ਕਰਿਓ ਤੇ ਨਵੀਂ ਜਾਣਕਾਰੀ ਜ਼ਰੂਰ ਦੇਵਾਂਗੇ। ਧੰਨਵਾਦ।